ਪ੍ਰਧਾਨ ਜੀ, ਅੱਜ ਖੂਨਦਾਨ ਕੈਂਪ 'ਤੇ ਤੁਸੀਂ ਸ਼ਿਰਕਤ ਕੀਤੀ ਆ ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿਨ੍ਹਾਂ ਨੇ ਅੱਜ ਖੂਨਦਾਨ ਕੀਤਾ ਹੈ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੇ ਵਧਾਈ ਪੇਸ਼ ਕਰਦਾ ਵਪਾਰ ਮੰਡਲ ਭਦੌੜ ਦੇ ਪ੍ਰਧਾਨ ਸ਼੍ਰੀ ਗੁਰਦੀਪ ਕੁਮਾਰ ਦੀਪਾ ਜੀ ਨੂੰ, ਜਿਹੜੇ ਲਗਾਤਾਰ ਆਪਣੀ ਟੀਮ ਨੂੰ ਕਾਇਮ ਰੱਖਦੇ ਹੋਏ ਹਰ ਸਾਲ ਲੜੀਵਾਰ ਜਿਹੜੇ ਬਲੱਡ ਡੋਨੇਸ਼ਨ ਕੈਂਪ ਉਹ ਲਾ ਰਹੇ ਨੇ। ਉਹਨਾਂ ਦਾ ਉਹਨਾਂ ਜਿਹੜੀ ਉਹ ਸੇਵਾ ਕਰ ਰਹੇ ਨੇ, ਉਹਨਾਂ ਨੂੰ ਸ਼ਹਿਰ ਨਿਵਾਸੀ ਹਮੇਸ਼ਾ ਯਾਦ ਰੱਖਣਗੇ। ਸ਼ਹਿਰ ਨਿਵਾਸੀ ਨਹੀਂ ਬਲਕਿ ਜਿਹੜੇ ਜਿੱਥੋਂ ਜਿੱਥੋਂ ਦੀਆਂ ਟੀਮਾਂ ਸਰਕਾਰੀਆਂ ਨੂੰ ਉਹ ਆਪਣਾ ਜਿਹੜਾ ਬਲੱਡ ਡੋਨੇਸ਼ਨ ਦੇ ਯੂਨਿਟਾਂ ਦਿੰਦੇ ਨੇ, ਤਾਂ ਉਹ ਉਹਨਾਂ ਦਾ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਆ ਤੇ ਜਿਹੜੇ ਡੋਨਰ ਨੇ ਜਿਨ੍ਹਾਂ ਨੇ ਅੱਜ ਖੂਨਦਾਨ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਖੂਨਦਾਨ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਵੀ ਦਾਨ ਨਹੀਂ ਹੈ।
ਪ੍ਰਧਾਨ ਜੀ, ਇਹ ਕਿੰਨਵਾਂ ਕੈਂਪ ਲੱਗਿਆ ਹੁਣ ਤੱਕ ਦਾ ਅੱਜ ਲੱਗਿਆ?
ਹਾਂਜੀ, ਇਹ ਤਾਂ ਹੁਣ ਜਿਹੜੇ ਕੈਂਪ ਮੈਨੂੰ ਮੈਂ ਤਾਂ ਹਰ ਸਾਲ ਹੀ ਸ਼ਮੂਲੀਅਤ ਕਰਦਾ, ਮੈਨੂੰ ਤਾਂ ਐਂ ਲੱਗਦਾ ਮੈਨੂੰ ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਸਾਲ ਹੋ ਗਏ, ਪਰ ਗਿਣਤੀ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇਹ ਪੰਜਵਾਂ ਖੂਨਦਾਨ ਕੈਂਪ ਆ ਤੇ ਹਰ ਸਾਲ ਅਸੀਂ ਇਸ ਕੈਂਪ ਦੇ ਵਿੱਚ ਜ਼ੋਰ ਸ਼ੋਰ ਨਾਲ ਅਸੀਂ ਸ਼ਮੂਲੀਅਤ ਕਰਦੇ ਹਾਂ ਜੀ।
ਲੋਕਾਂ ਦਾ ਕਿਹੋ ਜਿਹਾ ਕਿਹੋ ਜਿਹਾ ਸਹਿਯੋਗ ਰਹਿੰਦਾ ਜੀ?
ਨਹੀਂ, ਚੰਗੇ ਕੰਮਾਂ ਵਾਸਤੇ ਤਾਂ ਆਪਣੇ ਜਿਹੜੇ ਭਦੌੜ ਨਿਵਾਸੀ ਆ ਜਾਂ ਇਲਾਕਾ ਨਿਵਾਸੀ ਆ, ਉਹ ਹਮੇਸ਼ਾ ਹੀ ਤਿਆਰ ਰਹਿੰਦੇ ਆ। ਜਦੋਂ ਵੀ ਦੀਪਾ ਜੀ ਸੁਨੇਹਾ ਲਾਉਂਦੇ ਆ, ਅੱਜ ਮੈਂ ਕਹਿੰਦਾ ਬਾਜ਼ਾਰ ਦਾ, ਸਾਂਝੀ ਸੰਸਥਾਵਾਂ ਦਾ, ਕਲੱਬ, ਕੋਈ ਵੀ ਹਰਿਆਵਲ ਲਹਿਰ, ਕੋਈ ਵੀ ਸੰਸਥਾ ਨਹੀਂ ਰਹੀ ਜਿਨ੍ਹਾਂ ਨੇ ਕੈਂਪ ਦੇ ਵਿੱਚ ਆ ਕੇ ਵਪਾਰ ਮੰਡਲ ਦੀ ਤੇ ਬਾਕੀ ਸੰਸਥਾਵਾਂ ਦੀ ਤੇ ਡੋਨਰਾਂ ਦੀ ਹੌਸਲਾ ਅਫਜ਼ਾਈ ਨਾ ਕੀਤੀ ਹੋਵੇ। ਸਾਰਿਆਂ ਨੇ ਦੀਪਾ ਜੀ ਨੂੰ ਬਹੁਤ ਵਧਾਈ ਕੀਤੀ ਹੈ ਤੇ ਜਿਹੜੇ ਉਹਨਾਂ ਦੇ ਨੇਕ ਕਾਰਜ ਦੀ ਸ਼ਲਾਘਾ ਕੀਤੀ ਹੈ ਜੀ।
ਇਹੋ ਜਿਹੇ ਕਾਰਜਾਂ ਬਾਰੇ ਲੋਕਾਂ ਨੂੰ ਕੀ ਸੰਦੇਸ਼?
ਦੇਖੋ, ਮੈਂ ਤਾਂ ਕਹਿਣਾ ਵੀ ਜਿੱਥੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਦੀ ਅਲਾਮਤ ਬਹੁਤ ਵੱਧ ਚੁੱਕੀ ਆ, ਜੇਕਰ ਇਹੋ ਜਿਹੇ ਚੰਗੇ ਕਾਰਜ ਸਮਾਜ ਦੇ ਵਿੱਚ ਹੁੰਦੇ ਰਹਿਣਗੇ, ਖੇਡਾਂ ਹੁੰਦੀਆਂ ਰਹਿਣਗੀਆਂ, ਕੈਂਪ ਲੱਗਣਗੇ, ਜਿਹੜੇ ਪੜ੍ਹਾਈ ਲਿਖਾਈ ਦੇ ਮੁਕਾਬਲੇ ਹੋਣਗੇ, ਜ਼ਰੂਰ ਉਹਨਾਂ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੰਦੇਸ਼ ਜਾਂਦਾ ਤੇ ਚੰਗਾ ਸੰਦੇਸ਼ ਦੇਣ ਦੇ ਲਈ ਗੁਰਦੀਪ ਕੁਮਾਰ ਦੀਪਾ ਜੀ ਪ੍ਰਧਾਨ ਵਪਾਰ ਮੰਡਲ ਤੇ ਉਹਨਾਂ ਦੀ ਸਮੁੱਚੀ ਟੀਮ ਬਹੁਤ ਵਧੀਆ ਰੋਲ ਅਦਾ ਕਰ ਰਹੀ ਹੈ। ਇਸ ਗੱਲ ਦੇ ਲਈ ਮੈਂ ਇਹਨਾਂ ਸਮੁੱਚੇ ਸਾਰੇ ਇਹਨਾਂ ਦੇ ਮੈਂਬਰ ਤੇ ਅਹੁਦੇਦਾਰ ਸਾਹਿਬਾਨਾਂ ਨੂੰ ਅੱਜ ਆਪਣੇ ਵੱਲੋਂ, ਸਮੁੱਚੇ ਸ਼ਹਿਰ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਮੈਂ ਵਪਾਰ ਮੰਡਲ
ਪਹਿਲਾਂ ਉਹ ਸਵਾਲ ਕਰਨਗੇ।
ਅੱਛਾ ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਮ, ਖੂਨਦਾਨ ਕੈਂਪ ਲਗਾਇਆ, ਇਹ ਕਿਵੇਂ ਕੈਂਪ ਆ ਤੇ ਅੱਜ ਕਿੰਨੀਆਂ ਯੂਨਿਟਾਂ ਹੁਣ ਤੱਕ ਦਾਨ ਕੀਤੀਆਂ ਜਾ ਚੁੱਕੀਆਂ ਬਲੱਡ ਡੋਨਰਾਂ ਵੱਲੋਂ?
ਮੇਰਾ ਨਾਮ ਗੁਰਦੀਪ ਕੁਮਾਰ ਦੀਪਾ ਜੀ। ਹੁਣ ਤੱਕ ਟੋਟਲ ਪੈਂਤੀ ਦੇ ਕਰੀਬ ਯੂਨਿਟਾਂ ਹੋ ਚੁੱਕੀਆਂ ਨੇਗੀਆਂ। ਇਹ ਸਾਡਾ ਪੰਜਵਾਂ ਖੂਨਦਾਨ ਕੈਂਪ ਆ ਜੀ। ਇਸ ਕੈਂਪ ਦੇ ਸਾਨੂੰ ਬਹੁਤ ਸਹਿਯੋਗ ਮਿਲਿਆ ਹੈਗਾ ਜੀ ਸਾਰੇ ਭਦੌੜ ਦੇ ਨਗਰ ਨਿਵਾਸੀਆਂ ਦਾ, ਸਾਡੇ ਪ੍ਰਧਾਨ ਮਨੀਸ਼ ਕੁਮਾਰ ਗਰਗ ਜੀਆਂ ਦਾ, ਇਹਨਾਂ ਦੀ ਸਾਰੀ ਟੀਮ ਦਾ ਜੀ, ਅਤੇ ਬਾਕੀ ਬਲੱਡ ਡੋਨਰ ਸੁਸਾਇਟੀ ਭਦੌੜ ਦਾ ਜੀ, ਬਾਕੀ ਹਰਿਆਵਲ ਲਹਿਰ ਭਦੌੜ ਦਾ ਜੀ, ਸ੍ਰੀ ਕ੍ਰਿਸ਼ਨਾ ਕਲੱਬ ਦਾ ਜੀ, ਬਾਕੀ ਸਾਰੇ ਮੇਰੇ ਵੀਰ ਪੱਤਰਕਾਰ ਵੀਰਾਂ ਦਾ, ਸਾਰਿਆਂ ਦਾ, ਸਾਰੇ ਭਦੌੜ ਦੇ ਵਿੱਚੋਂ ਮੈਨੂੰ ਸਾਰੀਆਂ ਸੰਸਥਾਵਾਂ ਦਾ ਪੂਰਾ ਸਹਿਯੋਗ ਮਿਲਿਆ ਜੀ।
ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰੋਗੇ ਵੀ ਬਲੱਡ ਡੋਨਰ ਵਾਸਤੇ?
ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਵੀ ਵੱਧ ਚੜ੍ਹ ਕੇ ਕੋਈ ਵੀ ਖੇਡਾਂ ਹੋਣ, ਕੋਈ ਵੀ ਸਪੋਰਟਸ ਖੇਡਾਂ ਹੋਣ ਜਾਂ ਕੋਈ ਬਲੱਡ ਕੈਂਪ ਹੋਵੇ, ਕੋਈ ਵੀ ਇਨਸਾਨੀਅਤ ਸੇਵਾ ਹੋਵੇ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਉਹਦੇ ਲਈ, ਤਾਂ ਕਿ ਆਪਣੇ ਪੰਜਾਬ ਦੀ ਤਰੱਕੀ ਹੋ ਸਕੇ।
ਅੱਜ ਕਿੱਥੋਂ ਕਿੱਥੋਂ ਟੀਮਾਂ ਆਈਆਂ ਤੇ ਹੁਣ ਤੱਕ ਕਿੰਨੀਆਂ ਯੂਨਿਟਾਂ ਹੁੰਦਾ?
ਸਾਡੇ ਕੋਲੇ ਬਰਨਾਲਾ ਸਰਕਾਰੀ ਹਸਪੀਟਲ ਦੀ ਟੀਮ ਆਈ ਹੈ ਜੀ। ਹੁਣ ਤੱਕ ਟੋਟਲ ਪੈਂਤੀ ਤੋਂ ਚਾਲੀ ਯੂਨਿਟਾਂ ਹੋ ਚੁੱਕੀਆਂ ਨੇਗੀਆਂ ਜੀ।
ਲੋਕਾਂ ਦਾ ਕਿਹੋ ਜਿਹਾ ਸਹਿਯੋਗ ਰਹਿੰਦਾ?
ਮੈਨੂੰ ਲੋਕਾਂ ਦਾ ਪੂਰਾ ਸਹਿਯੋਗ ਆ ਜੀ, ਵਪਾਰ ਮੰਡਲ ਨੂੰ ਪੂਰਾ ਸਹਿਯੋਗ ਆ ਸਾਰਿਆਂ ਦਾ ਜੀ। ਮੈਂ ਸਾਰਿਆਂ ਦਾ, ਸਾਰੇ ਭਦੌੜ ਨਿਵਾਸੀਆਂ ਦਾ, ਸਾਰੇ ਪ੍ਰਧਾਨ ਦਾ, ਐਮ ਸੀ ਕਮੇਟੀ, ਮਿਊਨਿਸਪਲ ਕਮੇਟੀ ਦਾ, ਸਾਰਿਆਂ ਦਾ ਬਹੁਤ ਦਿਲੋਂ ਤਹਿ ਧੰਨਵਾਦ ਕਰਦਾ ਜੀ।
ਸ਼ਿਵ ਮੰਦਰ ਪੱਥਰਾਂ ਵਾਲੀ ਮੰਦਰ ਵਿੱਚ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਅੱਜ ਤੁਸੀਂ ਉੱਥੇ ਪਹੁੰਚੇ, ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ ਕਰਦੇ ਆ। ਅੱਜ ਜੋ ਇਹ ਕਿਵੇਂ ਕੈਂਪ ਲੱਗਿਆ, ਕਿੰਨਾ ਇਹਦੀ ਅਹ, ਹੁਣ ਤੱਕ ਕਿੰਨੇ ਕੈਂਪ ਲੱਗ ਚੁੱਕੇ ਆ ਇਸ ਤੋਂ ਪਹਿਲਾਂ ਵੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਨੇ ਅੱਜ ਤੱਕ ਖੂਨਦਾਨ ਕੈਂਪ ਲਾ ਚੁੱਕੇ ਆ ਤੇ ਜਿਹੜੇ ਅੱਜ ਤੁਹਾਡੇ ਨਾਲ ਇੱਕ ਹੋਰ ਵੀ ਪਾਰਟਿਸਿਪੇਟ ਕੀਤਾਗਾ ਤੇ ਉਹਨਾਂ ਵੱਲੋਂ ਵੀ, ਤੇ ਤੁਸੀਂ ਉਹਨਾਂ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ?
ਲਾਲਾ ਜਗਤ ਨਰਾਇਣ ਜੀ ਦੀ ਚੁਤਾਲੀਵੀਂ, ਮਤਲਬ ਚੁਤਾਲੀ, ਚੁਤਾਲੀਵੀਂ ਬਰਸੀ ਤੇ ਇਹ ਖੂਨਦਾਨ ਕੈਂਪ ਲੱਗ ਰਿਹਾ। ਫਿਫਥ ਇਹ ਯਾਨੀ ਕਿ ਹੁਣ ਤਾਈਂ ਦਾ ਪੰਜਵਾਂ ਮਤਲਬ ਕੈਂਪ ਹੈ, ਜਿਹਦੇ 'ਚ ਰਕੇਸ਼ ਰੌਕੀ ਜੀ ਤੇ ਵਪਾਰ ਮੰਡਲ ਦੇ ਪ੍ਰਧਾਨ ਦੀਪਾ ਜੀ ਤੇ ਹੋਰ ਸਾਰੇ ਰਲ ਕੇ ਲਵਾ ਰਹੇ ਨੇ। ਬਹੁਤ ਸ਼ਲਾਘਾਯੋਗ ਕਦਮ ਹੈ, ਬਹੁਤ ਸ਼ਲਾਘਾਯੋਗ ਕਦਮ ਹੈ। ਬਹੁਤ ਬਹੁਤ ਡੋਨੇਟਰ ਆਏ ਨੇ ਤੇ ਸਾਰੇ ਜਿੰਨੇ ਸਾਡੇ ਸ਼ਹਿਰ ਦੀਆਂ ਖਾਸ ਸ਼ਖਸੀਅਤਾਂ ਉਹ ਸਾਰੀਆਂ ਆਈਆਂ ਤੇ ਬਹੁਤ ਵਧੀਆ ਉਪਰਾਲਾ।
ਜਿਨ੍ਹਾਂ ਨੇ ਖੂਨਦਾਨ ਕੈਂਪ ਕੈਂਪ ਦੇ ਇਹਨਾਂ ਨੇ ਖੂਨਦਾਨ ਕੀਤਾ ਗਾ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਮੈਂ ਇਹਨਾਂ ਨੂੰ, ਜਿਵੇਂ ਇੱਕ ਮੁੰਡੇ ਨੇ ਛੱਤੀ ਵਾਰ ਦਿੱਤਾ, ਛੱਤੀ, ਛੱਤੀ ਵਾਰ ਖੂਨ, ਉਹਨੂੰ ਆਖਿਆ ਵੀ ਇਹੋ ਜਿਹੇ ਲਈ ਆਪਾਂ ਫੇਰ ਵੀ ਹਾਜ਼ਰ ਹਾਂ। ਹੁਣ ਵੀ ਜੇ ਕਿਸੇ ਲੋੜਵੰਦ ਨੂੰ ਜਿੰਨੇ ਕੁ ਕੋਈ ਕਰ ਸਕਦੇ ਹਾਂ, ਆਪਾਂ ਕਰਾਂਗੇ, ਹਾਜ਼ਰ ਹਾਂ। ਇਹ ਰੌਕੀ ਜੀ, ਦੀਪਾ ਜੀ, ਨਿਤਿਨ ਜੀ, ਇਹ ਸਾਰੇ ਸ਼ੀਤਲ ਜੀ, ਸਾਰੇ ਮੁੰਡੇ ਸਾਰੇ ਰਲ ਕੇ ਕਲੱਬ ਵਾਲੇ ਵਧੀਆ ਕੰਮ ਕਰ ਰਹੇ ਨੇ ਤੇ ਮੈਂ ਜਿੰਨੇ ਕੁ ਜੋਗਾ ਇਹਨਾਂ ਨਾਲ ਆ। ਸ਼ਲਾਘਾਯੋਗ ਕਦਮ ਹੈ।
ਨੌਜਵਾਨ ਪੀੜ੍ਹੀ ਪੀੜ੍ਹੀ ਨੂੰ ਤੁਹਾਡਾ ਕੋਈ ਸੰਦੇਸ਼ ਜਿਹੜਾ ਹੋਵੇ?
ਨਸ਼ਿਆਂ ਤੋਂ ਬਚਣ, ਬਰਾਏ ਇਨਸਾਨ ਬਣ ਜਾਣ।